ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਦੂਜੇ ਪੜਾਅ ਦੀਆਂ ਚੋਣਾਂ, ਤੇਰਾਂ ਸੂਬਿਆਂ ਅਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਦੀਆਂ ਸੀਟਾਂ ਤੇ voting। ਚੋਣਾਂ ਨੂੰ ਲੈ ਕੇ ਵੋਟਰਾਂ 'ਚ ਦਿਖਿਆ ਭਾਰੀ ਉਤਸ਼ਾਹ। ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਦੂਜੇ ਪੜਾਅ ਦੀਆਂ ਚੋਣਾਂ ਅੱਜ ਹੋ ਰਹੀਆਂ ਨੇ। ਦੇਸ਼ ਭਰ ਦੇ ਵਿੱਚ ਪਹਿਲੇ ਪੜਾਅ ਦੀ voting ਹੋ ਚੁੱਕੀ ਹੈ ਤੇ ਅੱਜ ਦੂਜੇ ਪੜਾਅ ਦੀ ਜਿਹੜੀ voting ਆ ਉਹ ਹੋ ਰਹੀ ਹੈ। ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਸੱਤ ਚਰਨਾਂ ਦੇ ਵਿੱਚ ਹੋਣਗੀਆਂ ਤੇ ਅੱਜ ਦੂਜਾ ਪੜਾਅ ਚੱਲ ਰਿਹਾ ਹੈ ਤੇ ਇਸ ਤੋਂ ਬਾਅਦ ਸੱਤ ਮਈ ਨੂੰ ਹੋਵੇਗੀਆਂ ਵੋਟਾਂ ਤੇ ਫਿਰ ਤੇਰਾਂ ਮਈ ਨੂੰ ਅਤੇ ਵੀਹ ਮਈ ਨੂੰ ਤੇ ਫਿਰ ਪੱਚੀ ਮਈ ਨੂੰ ਅਤੇ ਫਿਰ ਇੱਕ ਜੂਨ ਨੂੰ voting ਹੋਵੇਗੀ। ਇਸ ਦੇ ਨਾਲ ਹੀ ਦੱਸ ਦਈਏ ਕਿ ਵੋਟਾਂ ਦੀ ਗਿਣਤੀ ਚਾਰ ਜੂਨ ਨੂੰ ਹੋਵੇਗੀ ਤੇ ਅੱਜ ਕਿਹੜੇ ਸੂਬਿਆਂ ਦੇ ਵਿੱਚ voting ਹੋ ਰਹੀ ਆ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਅਸਮ ਦੇ ਵਿੱਚ, ਅਸਮ ਦੀ ਗੱਲ ਕਰ ਲਈਏ ਤੇ ਸੂਬੇ ਦੀਆਂ ਚੌਦਾਂ ਸੀਟਾਂ ਤੋਂ ਪੰਜ ਕਰੀਮਗੰਜ, ਸਿਲਚਰ, ਮੰਗਲਦੋਈ, ਨਗਾਂਵ, ਕਲਿਆਬੋਰ। ਬਿਹਾਰ ਦੀ ਗੱਲ ਕਰ ਲੈਂਦੇ ਹਾਂ। ਬਿਹਾਰ ਦੇ ਸੂਬੇ ਦੀਆਂ ਚਾਲੀ ਸੀਟਾਂ ਤੋਂ ਪੰਜ ਕਿਸ਼ਨਗੰਜ, ਕਟਿਹਾਰ, ਪੂਰਨੀਆ, ਭਾਗਲਪੁਰ, ਬਾਂਕਾ। ਛੱਤੀਸਗੜ੍ਹ ਸੂਬੇ ਦੀਆਂ ਗਿਆਰਾਂ ਸੀਟਾਂ ਤੋਂ ਤਿੰਨ ਰਾਜਨੰਦਗਾਂਵ, ਮਹਾਸਮੁੰਦ, ਕਾਂਕੇਰ। ਜੰਮੂ ਕਸ਼ਮੀਰ ਦੀਆਂ ਪੰਜ ਸੀਟਾਂ ਤੋਂ ਇੱਕ ਜੰਮੂ। ਕਰਨਾਟਕ ਦੀਆਂ ਅਠਾਈ ਸੀਟਾਂ ਦੇ ਵਿੱਚ ਚੌਦਾਂ ਉਡੁਪੀ, ਚਿੱਕਮੰਗਲੂਰ, ਹਸਨ, ਦਕਸ਼ਿਣ ਕੰਨੜ, ਚਿੱਤਰਦੁਰਗ, ਤੁਮਕਰ, ਮਾਂਡਿਆ, ਮਸੂਰ, ਚਾਮਰਾਜਨਗਰ, ਬੈਂਗਲੂਰ ਗ੍ਰਾਮੀਣ, ਬੈਂਗਲੂਰ ਉੱਤਰ, ਬੈਂਗਲੂਰ ਸੈਂਟਰਲ, ਬੈਂਗਲੂਰ ਦਕਸ਼ਿਣ, ਚਿੱਕਬਲਾਪੁਰ, ਕੋਲਾਰ। ਕੇਰਲ ਦੀ ਗੱਲ ਕਰ ਲੈਂਦੇ ਹਾਂ ਤੇ ਵੀਹ ਸੀਟਾਂ ਤੋਂ ਕਾਸਰਗੋਡ, ਕਨੂਰ, ਵਟਕਾਰਾ, ਵਾਇਨਾਡ, ਕੋਝੀਕੋਡ, ਮਲਪੁਰਮ, ਪੋਨਾਨੀ, ਪਲਕੱਕੜ, ਅਲਾਥੂਰ, ਤ੍ਰਿਸ਼ੂਰ, ਚਾਲਾਕੁੜੀ, ਅਰਨਾਕੁਲਮ, ਇਡੁਕੀ, ਕੋਟਾਮ, ਅਲਾਪੁਜਾ, ਕੋਲਮ, ਅਟਿੰਗਲ, ਤਿਰੂਵਨੰਤਪੁਰਮ। ਮੱਧ ਪ੍ਰਦੇਸ਼ ਦੀ ਗੱਲ ਕਰਦੇ ਹਾਂ, ਉਨੱਤੀ ਸੀਟਾਂ ਤੋਂ ਸੱਤ ਟੀਕਮਗੜ੍ਹ, ਦਮੋਹ, ਖਜੁਰਾਹੋ, ਸਤਨਾ, ਰੀਵਾ, ਹੋਸ਼ੰਗਾਬਾਦ, ਬੇਤੂਲ। ਮਹਾਰਾਸ਼ਟਰ ਦੀਆਂ ਅਠਤਾਲੀ ਸੀਟਾਂ ਚੋਂ ਅੱਠ ਸੀਟਾਂ ਤੇ voting ਹੋ ਰਹੀ ਆ। ਬੁਲਢਾਣਾ, ਅਕੋਲਾ, ਅਮਰਾਵਤੀ, ਵਾਰਦਾ, ਯਵਤਮਾਲ, ਵਾਸ਼ਿਮ, ਹਿੰਗੋਲੀ, ਨਾਂਦੇੜ। ਮਨੀਪੁਰ ਦੀ ਗੱਲ ਕਰਦੇ ਤੇ ਮਨੀਪੁਰ ਦੀਆਂ ਬਾਹਰੀ ਮਨੀਪੁਰ ਦੇ ਵਿੱਚ voting ਹੋ ਰਹੀ ਹੈ। ਰਾਜਸਥਾਨ ਦੇ ਵਿੱਚ ਪੱਚੀ ਸੀਟਾਂ ਚੋਂ ਤੇਰਾਂ ਟੋਂਕ ਸਵਾਈ ਮਾਧੋਪੁਰ, ਅਜਮੇਰ, ਪਾਲੀ, ਜੋਧਪੁਰ, ਬਾੜਮੇਰ, ਜਾਲੋਰ, ਉਦੈਪੁਰ, ਬਾਂਸਵਾੜਾ, ਚਿੱਤੌੜਗੜ੍ਹ, ਰਾਜਸਮੰਦ, ਭੀਲਵਾੜਾ, ਕੋਟਾ, ਝਾਲਾਵਾੜ।
ਤ੍ਰਿਪੁਰਾ ਦੀਆਂ ਦੋ ਸੀਟਾਂ 'ਚੋਂ ਇੱਕ ਸੀਟ ਤੇ ਤ੍ਰਿਪੁਰਾ ਪੂਰਬ ਦੇ ਵਿੱਚ ਵੋਟਾਂ ਹੋ ਰਹੀਆਂ ਨੇ। ਉੱਤਰ ਪ੍ਰਦੇਸ਼ ਦੀ ਗੱਲ ਕਰ ਲਈਏ ਤੇ ਉੱਤਰ ਪ੍ਰਦੇਸ਼ ਦੇ ਵਿੱਚ ਅੱਸੀ ਸੀਟਾਂ ਦੇ ਵਿੱਚੋਂ ਅੱਠ ਅਮਰੋਹ, ਮੇਰਠ, ਬਾਗਪਤ, ਗਾਜ਼ੀਆਬਾਦ, ਗੌਤਮ ਬੁੱਧ ਨਗਰ, ਅਲੀਗੜ੍ਹ, ਮਥੁਰਾ, ਬੁਲੰਦਸ਼ਹਿਰ। ਪੱਛਮੀ ਬੰਗਾਲ ਦੀ ਗੱਲ ਕਰਦੇ ਆ ਤੇ ਬਤਾਲੀ ਸੀਟਾਂ ਦੇ ਵਿੱਚੋਂ ਤਿੰਨ ਦਾਰਜਲਿੰਗ, ਰਾਨੀਗੰਜ, ਬਾਲੂਰਘਾਟ, ਇਹਨਾਂ ਸੀਟਾਂ ਦੇ ਵਿੱਚ ਅੱਜ VOTING ਹੋ ਰਹੀ ਹੈ। ਦੂਜਾ ਪੜਾਅ ਚੱਲ ਰਿਹਾ। ਦੇਸ਼ ਭਰ ਦੇ ਵਿੱਚ ਪਹਿਲੇ ਪੜਾਅ ਦੇ ਵਿੱਚ VOTING ਜਿਹੜੀ ਆ ਹੋ ਚੁੱਕੀ ਹੈ ਤੇ ਹੁਣ ਦੂਜੇ ਪੜਾਅ ਦੇ ਵਿੱਚ VOTING ਜਿਹੜੀ ਆ ਉਹ ਚੱਲ ਰਹੀ ਹੈ। ਵੋਟਰਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਹੈ। ਲੋਕ ਲੰਬੀਆਂ ਲਾਈਨਾਂ ਦੇ ਵਿੱਚ ਲਾ ਕੇ VOTING ਕਰ ਰਹੇ ਨੇ। ਯੂਪੀ ਦੀਆਂ ਅੱਠ ਸੀਟਾਂ ਦੇ ਵਿੱਚ VOTING ਜਿਹੜੀ ਆ ਉਹ ਹੋ ਰਹੀ ਹੈ। ਇਸ ਦੌਰਾਨ ਬੂਥਾਂ ਤੇ ਪਹਿਲੇ ਪੜਾਅ ਦੇ ਵਿੱਚ ਘੱਟ VOTING ਨੂੰ ਲੈ ਕੇ ਰਾਜਨੀਤਿਕ ਦਲਾਂ ਦੇ ਵਿੱਚ ਇੱਕ ਚਿੰਤਾ ਸੀ ਤੇ ਹੁਣ ਜਿਹੜੀ ਆ ਦੂਜੇ ਪੜਾਅ ਦੀ VOTING ਆ, ਇਸ ਦੇ ਵਿੱਚ ਜਿਹੜੇ ਵੋਟਰ ਹੈ ਉਹਨਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਲੋਕ ਲੰਬੀਆਂ ਲਾਈਨਾਂ ਦੇ ਵਿੱਚ ਲਾ ਕੇ ਆਪਣੀ VOTING ਜਿਹੜੀ ਆ ਉਹ ਕਰ ਰਹੇ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।